ਅੱਜ ਨਾ ਸੱਜਣੋ ਮੈਂ ਜਿਹੜੇ ਫਾਰਮ ਤੇ ਪਹੁੰਚਿਆ ਨਾ, ਅਸਲ ਦੇ ਵਿੱਚ ਬਾਈ ਕਾਲੇ ਦਾ ਫਾਰਮ ਹੈ, ਬਰਨਾਲੇ ਦੇ ਕੋਲੇ ਚੀਮਾ ਪਿੰਡ ਆ। ਇਹ ਇਹ ਫਾਰਮ ਬੜਾ ਕਾਮਯਾਬ ਫਾਰਮ ਆ। ਇੱਥੇ ਨਾ ਚਾਲੀ ਪੰਜਾਹ ਮੱਝਾਂ ਰੱਖਦੇ ਆ ਬਾਈ ਹੁਣੀ। ਮੱਝਾਂ ਦਾ, ਆਪਦੀਆਂ ਮੱਝਾਂ ਦਾ ਦੁੱਧ ਚੋਂਦੇ ਆ, ਦੁੱਧ ਚੋ ਕੇ ਉਹਦਾ ਖੋਆ ਬਣਾ ਕੇ, ਉਹਦੀ ਬਰਫੀ ਬਣਾ ਕੇ, ਉਹਦਾ ਪਨੀਰ ਬਣਾ ਕੇ, ਉਹਦਾ ਦਹੀਂ ਬਣਾ ਕੇ ਆਪ ਹੀ ਸੇਲ ਕਰਦੇ ਆ। ਮਤਲਬ ਆਪਾਂ ਇਹ ਕਹਿ ਸਕਦੇ ਕਿ ਇੱਕ ਅਕਲਮੰਦ ਕਿਸਾਨ ਹੈ ਤੇ ਅਕਲਮੰਦ ਕਿਸਾਨ। ਇੱਥੇ ਆਪਾਂ ਨਾ ਦੋ ਸਾਲ ਪਹਿਲਾਂ ਇੱਕ ਸੈਮੀਨਾਰ ਲਾਇਆ ਸੀ, ਜਿੱਥੇ ਸਾਰੇ ਪਿੰਡ ਨੂੰ ਇਕੱਠਾ ਕੀਤਾ ਸੀ। ਤਾਂ ਆਪਾਂ ਇੱਕ ਇਸ ਥਾਂ ਤੇ ਆ ਕੇ ਐਡਵਰਟਾਈਜ਼ਮੈਂਟ ਵੀ ਕਰਕੇ ਗਏ ਸੀ, ਇੱਕ ਚਾਰੇ ਦੀ ਐਡਵਰਟਾਈਜ਼ਮੈਂਟ ਕਰਕੇ ਗਏ ਸੀ। ਪਹਿਲਾਂ ਤਾਂ ਆਪਾਂ ਇਹ ਦੇਖਦੇ ਹਾਂ ਕਿ ਕੀ ਇਹ ਕਿਸਾਨ ਖੁਦ, ਜਿਹਦੇ ਆਪਾਂ ਖੇਤ ਐਡਵਰਟਾਈਜ਼ਮੈਂਟ ਕੀਤੀ ਸੀ, ਕੀ ਇਹ ਖੁਦ ਉਸ ਚਾਰੇ ਤੇ ਯਕੀਨ ਕਰ ਰਿਹਾ? ਮਤਲਬ ਆਪਣੀ ਕਈ ਵਾਰੀ ਐਡਵਰਟਾਈਜ਼ਮੈਂਟ ਦੇਖ ਕੇ ਨਵੇਂ ਬੰਦੇ ਉਹ ਚਾਰਾ ਪਾਉਣ ਲੱਗ ਜਾਂਦੇ ਆ ਤੇ ਕਈ ਵਾਰੀ ਪੁਰਾਣੇ ਬੰਦੇ ਛੱਡ ਤਾਂ ਨਹੀਂ ਰਹੇ। ਅਸਲੀਅਤ ਦੇ ਵਿੱਚ ਆਪਾਂ ਇਹ ਚੈੱਕ ਕਰਾਂਗੇ, ਆਪਾਂ ਦੇਖਦੇ ਹਾਂ ਕਿ ਇਹਦੇ ਪਿੱਟ ਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈਗਾ ਬਾਈ ਦੇ ਉਹ ਸਾਈਲੇਜ ਆ। ਸਾਈਲੇਜ ਨੂੰ ਉੱਲੀ ਬਿਲਕੁਲ ਨਹੀਂ ਪਈ ਹੋਈ। ਜਿਹੜੀ ਸਭ ਤੋਂ ਗੱਲ ਇਹ ਆ ਵੀ ਹੁਣ ਇਹਨੂੰ ਤਕਰੀਬਨ ਦਸ ਮਹੀਨੇ ਪਏ ਨੂੰ ਹੋ ਗਏ ਹੋਣਗੇ। ਤਾਂ ਦਸ ਮਹੀਨਿਆਂ ਦੇ ਵਿੱਚ ਇੱਕ ਗੱਲ ਤਾਂ ਗਾਰੰਟੀ ਵਾਲੀ ਆ ਕਿ ਇਹ ਅਚਾਰ ਅੱਜ ਵੀ ਬਹੁਤ ਕਮਾਲ, ਸੁੱਕਾ ਬਿਲਕੁਲ ਉੱਲੀ ਫਰੀ ਅਚਾਰ ਆ ਤੇ ਸਾਈਲੇਜ। ਤੇ ਇਹ ਹੈਗਾ ਜੀ ਆ ਤੁਸੀਂ ਦੇਖ ਸਕਦੇ ਆ, ਇਹ ਚਰੀ ਦਾ, ਆਪਾਂ ਕਹਿ ਸਕਦੇ ਜਵਾਰ ਦਾ ਅਚਾਰ ਆ। ਤਾਂ ਆਪਾਂ ਪੁੱਛਦੇ ਆ ਕਿ ਕਿਹੜੀ ਜਵਾਰ ਦਾ ਕਰਕੇ। ਤਾਂ ਇੱਥੇ ਐਡਵਰਟਾਈਜ਼ਮੈਂਟ ਮੈਂ ਗਿਆ ਸੀਗਾ ਬਰਕਾਈ ਸਾਰਗੋ ਦੀ, ਜਿਹੜੀ ਐਡਵਾਂਟਾ ਕੰਪਨੀ ਦਾ ਬਰਕਾਈ ਸਾਰਗੋ ਆ। ਪਰ ਕਈ ਵਾਰੀ ਕੀ ਹੁੰਦਾ ਕਿ ਕਿਸਾਨ ਕੀ ਕਰਦਾ ਕਿ ਉਸ ਦਿਨ ਜ਼ਰੂਰ ਪਾ ਰਿਹਾ ਹੁੰਦਾ, ਤਾਂ ਮਗਰੋਂ ਉਸ ਨੂੰ ਹੋ ਸਕਦਾ ਕਿ ਸ਼ਾਇਦ ਉਸ ਤੋਂ ਜ਼ਿਆਦਾ ਬੈਟਰ ਕੋਈ ਚੀਜ਼ ਮਿਲ ਗਈ ਹੋਵੇ, ਜਿਹੜੀ ਬਰਕਾਈ ਸਾਰਗੋ ਤੋਂ ਵੀ ਚੰਗੀ ਹੋਵੇ। ਤਾਂ ਆਪਾਂ ਉਸ ਕਿਸਾਨ ਨੂੰ ਜਾ ਕੇ ਮਿਲਦੇ ਹਾਂ। ਅੱਜ ਵੀ ਬਾਈ ਹੁਣੀ ਉਹ ਦੇਖੋ ਕਣਕ ਵਾਲੇ ਬਾਹਨ ਦੇ ਵਿੱਚ ਬਿਜਾਈ ਕਰੀ ਜਾਂਦੇ ਆ। ਆਪਾਂ ਬਾਈ ਹੁਣਾਂ ਨੂੰ ਮਿਲਦੇ ਆ, ਜਾ ਕੇ ਪੁੱਛਦੇ ਆ ਕਿ ਉਹ ਇਸ ਵਕਤ ਕਿਹੜੇ ਚਾਰੇ ਤੇ ਭਰੋਸਾ ਕਰ ਰਹੇ ਆ। ਤਾਂ ਆਪਾਂ ਸਾਰੀ ਗੱਲਬਾਤ ਕਰਦੇ ਆ, ਬਾਈ ਹੁਣਾਂ ਕੋਲੇ ਪਹੁੰਚਦੇ ਆ। ਲੈ ਵੀ ਸੱਜਣੋ, ਆਪਾਂ ਵੇਹਨੇ ਆ ਕਿ ਇੱਥੇ ਵੀਰ ਹੋਣੀ ਕਿਹੜਾ ਬੀ ਬੀਜ ਰਹੇ ਆ, ਉਹਨਾਂ ਨੂੰ ਵੀ ਆ ਲੈਣ ਦਿਓ। ਲੈ ਵੀ ਸੱਜਣੋ, ਬਰਕਾਈ ਸਾਰਗੋ ਹੀ ਬੀਜ ਰਹੇ ਆ ਹਨਾ। ਉਹੀ ਜਿਹੜਾ ਪ੍ਰੀਤ ਆਪਾਂ ਦੋ ਢਾਈ ਸਾਲ ਪਹਿਲਾਂ ਐਡਵਰਟਾਈਜ਼ ਕੀਤਾ, ਉਹੀ ਬਰਕਾਈ ਸਾਰਗੋ ਆ। ਇਹ ਬਰਕਾਈ ਸਾਰਗੋ ਬਾਰੇ ਮੈਂ ਜਿੰਨਾ ਕੁ ਮਤਲਬ ਕਿਸਾਨਾਂ ਤੋਂ ਅਨੁਭਵ ਲਿਆ, ਤਾਂ ਇਹ ਸੱਜਣੋਂ ਬਹੁਤ ਘੱਟ ਬੀ ਕਿੱਲੇ ਦੇ ਵਿੱਚ ਪੈਂਦਾ, ਕਿੱਲੇ ਦੇ ਵਿੱਚ ਜਿੰਨਾ ਕੁ ਮੇਰਾ ਅੰਦਾਜ਼ਾ ਤਿੰਨ ਸਾਢੇ ਤਿੰਨ ਕਿਲੋ ਬੀ ਪੈ ਜਾਂਦਾ। ਤੇ ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਜਿੰਨੀ ਮੈਂ ਫੀਲਡ ਦੇ ਵਿੱਚ, ਕਿਉਂਕਿ ਮੈਂ ਕੰਮ ਕੀਤਾ ਕੰਪਨੀ ਦੇ ਨਾਲ। ਤਾਂ ਇਹ ਤਿੰਨ ਸਾਢੇ ਤਿੰਨ ਕਿਲੋ ਬੀ ਪੈਂਦਾ। ਇਹ ਉਸ ਰੁੱਤ 'ਚ ਹੋ ਜਾਂਦੀ ਹੈ ਜਦੋਂ ਮੱਕੀ ਆ ਜਿਹੜੀ, ਮੱਕੀ ਛੱਲੀਆਂ ਨਹੀਂ, ਜਦੋਂ ਮੱਕੀ ਨੂੰ ਛੱਲੀਆਂ ਨਹੀਂ ਲੱਗਦੀਆਂ ਹੁੰਦੀਆਂ ਵੀ ਇਕੱਲੀ ਦੁੱਧ ਹੀ ਰਹਿ ਜਾਂਦੇ ਆ, ਉਸ ਰੁੱਤ 'ਚ ਹੋ ਜਾਂਦੀ ਆ। ਫਿਰ ਇਹ ਇਸ ਰੁੱਤ 'ਚ ਸਭ ਤੋਂ ਜ਼ਿਆਦਾ ਕਾਮਯਾਬ ਇਸ ਕਰਕੇ ਹੋ ਜਾਂਦੀ ਕਿ ਪਾਣੀ ਬਹੁਤ ਘੱਟ ਲੈਂਦੀ ਆ। ਮਤਲਬ ਜਿੱਥੇ ਮੱਕੀ ਨੂੰ ਬਹੁਤ ਸਾਰੇ ਪਾਣੀ ਲੱਗਦੇ ਆ, ਇਹਨੂੰ ਉਦੋਂ ਘੱਟ ਪਾਣੀ ਲੱਗਦੇ ਆ। ਇੱਕ ਮੱਕੀ ਨੂੰ ਜਿਹੜੀ ਰੁੱਤ 'ਚ ਛੱਲੀਆਂ ਨਹੀਂ ਲੱਗਦੀਆਂ, ਇਹਨੂੰ ਉਸ ਰੁੱਤ 'ਚ ਦੇ ਵਿੱਚ ਇਹੋ ਜਿਹਾ ਛਿੱਟਾ ਭਾਰਾ ਲੱਗਦਾ ਵੀ ਮਤਲਬ ਤੁਸੀਂ ਕਈ ਕਹਿਣ ਦੀਆਂ ਗੱਲਾਂ। ਫਿਰ ਇਹਦੇ ਹੋਰ ਫਾਇਦੇ ਆ ਜਿਹੜੇ ਕਿਸਾਨਾਂ ਨੇ ਆਪਾਂ ਨੂੰ ਦੱਸਦੇ ਰਹੇ ਆ ਵੀਡੀਓ ਦੇ ਵਿੱਚ। ਉਹ ਫਾਇਦਾ ਇਹ ਵੀ ਹੋ ਜਾਂਦਾ ਇਹਦਾ ਕਿ ਇਹ ਸੱਜਣੋਂ ਜਿੱਥੇ ਮੰਨ ਲਓ ਵੀ ਚਾਰ ਟਰਾਲੀਆਂ ਨਿਕਲਦੀਆਂ, ਉੱਥੇ ਇਹ ਸਾਢੇ ਪੰਜ ਪੰਜ ਵੀ ਟਰਾਲੀਆਂ ਮਤਲਬ ਸਾਈਲੇਜ ਦੀਆਂ, ਮਤਲਬ ਜ਼ਿਆਦਾ ਮਾਤਰਾ ਦੇ ਵਿੱਚ ਨਿਕਲਦਾ। ਆਪਾਂ ਸਾਈਲੇਜ ਦੇਖ ਕੇ ਆਏ ਆ, ਸਾਈਲੇਜ ਤਾਂ ਕਿਹੋ ਜਿਹਾ ਪਿਆ, ਉੱਲੀ ਫਰੀ ਤਾਂ ਰਹਿੰਦਾ ਕਿਉਂਕਿ ਪਾਣੀ ਘੱਟ ਲੱਗਦਾ। ਆਪਾਂ ਬਾਕੀ ਦੀ ਸਾਰੀ ਗੱਲਬਾਤ ਬਾਈ ਕਾਲੇ ਨਾਲ ਕਰਦੇ ਆ। ਉਹ ਦੇਖੋ ਬੀਜੀ ਜਾਂਦੇ, ਇਹਨਾਂ ਨੇ ਮਸ਼ੀਨ ਵੀ ਸਪੈਸ਼ਲ ਬਣਵਾਈ ਆ ਜਿੰਨਾ ਕੁ ਮੈਨੂੰ ਪਤਾ, ਕਿਉਂਕਿ ਆਮ ਤੌਰ ਤੇ ਜਿਹੜੇ ਕਿਸਾਨ ਆ ਉਹ ਬੀਜਦੇ ਆ ਵੈਕਿਊਮ ਵਾਲੀ ਮਸ਼ੀਨ ਨਾਲ ਬੀਜਦੇ ਵੇਖਿਆ ਮੈਂ ਹੁਣ ਤੱਕ, ਪਰ ਆਹ ਮਸ਼ੀਨ ਆ ਜਿਹੜੀ ਉਹ ਵੱਖਰੀ ਆ, ਅਲੱਗ ਆ। ਆਪਾਂ ਦੇਖਦੇ ਆ, ਚੱਲਦੇ ਆ ਬਾਈ ਹੁਣਾਂ ਕੋਲੇ। ਪ੍ਰੀਤ ਆਪਾਂ ਇੱਥੇ ਰੋਕ ਲਈਏ, ਇੱਥੇ ਰੋਕ ਲਾਂਗੇ ਬਾਈ ਹੁਣਾਂ ਨੂੰ। ਲੈ ਵੀ ਆਪਾਂ ਰੋਕਦੇ ਆ, ਬਿੰਦ ਕੰਮ ਵੀ ਰੋਕਾਂਗੇ। ਸਤਿ ਸ੍ਰੀ ਅਕਾਲ ਮਹਾਰਾਜ। ਦੇਖੀ ਦੇਖੀ ਲੱਤ 'ਚ ਨਾ ਵੱਜੇ। ਮੈਂ ਤਾਂ ਨਾ ਚੱਲ ਤੂੰ ਚੱਲ ਬਾਈ, ਤੂੰ ਦੇ ਗੇੜਾ ਮਗਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਤੁਸੀਂ ਦਿਓ ਗੇੜਾ, ਤੁਸੀਂ ਕੰਮ ਨਾ ਰੋਕੋ ਯਾਰ, ਅਗਲੇ ਨੇ ਕਹਿਣਾ ਕੰਮ ਰੋਕਤਾ। ਯਾਰ ਇੱਕ ਤਾਂ ਤੇਰੀ ਮਸ਼ੀਨ ਹੀ ਮੈਂ ਤਾਂ ਯਾਰ ਬੜੀ ਚੰਗੀ ਆ ਆਹ ਤੇਰੀ ਮਸ਼ੀਨ, ਮੈਂ ਤਾਂ ਵੈਕਿਊਮ ਵਾਲੀ ਦੇਖਦਾ ਹੁੰਦਾ ਹਨਾ ਬਾਈ।
ਬਾਈ ਮਸ਼ੀਨ ਆਪਾਂ ਤਿਆਰ ਕਰਵਾਈ ਆ।
ਹਾਂ ਸਪੈਸ਼ਲ ਆ ਇਹ।
ਹਾਂ,
ਹਾਂ ਤੇ ਇਹ ਕਿੰਨਾ ਕਿਲੋ ਬੀ ਪਾਉਂਦੀ ਬਾਈ ਕਿੱਲੇ ਦਾ ਇਹ?
ਇਹ ਬਾਈ ਢਾਈ ਤੋਂ ਤਿੰਨ ਦੇ ਵਿੱਚ ਵਿੱਚ
ਇਹ ਢਾਈ ਤੋਂ ਤਿੰਨ ਕਿਲੋ ਦੇ ਨਾਲ।
ਦੇ ਵਿੱਚ ਵਿੱਚ ਹਾਂ, ਬਰਕਾਈ ਸਾਰਗੋ
ਤੇ ਇਹ ਬੀਜ ਬਰਕਾਈ ਸਾਰਗੋ ਹੀ ਰਹੇ ਆ? ਬਰਕਾਈ ਸਾਰਗੋ ਬਾਈ ਕਿਵੇਂ ਆ ਤੁਹਾਡਾ ਚਾਰ ਦੇ ਵਿੱਚ ਕੀ ਤਜਰਬਾ ਏ ਸਹੀ ਮਾਇਨਿਆਂ ਦੇ ਵਿੱਚ ਆਪਾਂ ਮੰਨੀਏ ਬਰਕਾਈ ਸਾਰਗੋ ਕਿਵੇਂ ਆ?
ਚਾਰ ਦੇ ਵਿੱਚ ਬਾਈ ਆਪਾਂ ਕਿਸੇ ਦਾ ਤਾਂ ਨਹੀਂ ਦੱਸ ਸਕਦੇ, ਮੈਨੂੰ ਠੀਕ ਲੱਗੀ ਆ ਵੀ ਮੈਂ ਤਾਂ ਐਤਕੀ ਵੀ ਪੰਦਰਾਂ ਕਿੱਲੇ ਲਾਉਣੇ ਆ, ਪੈਂਤੀ ਚਾਲੀ ਕਿੱਲਿਆਂ ਦਾ ਚਾਰ ਪਾਉਣਾ, ਵੀਹ ਕਿੱਲੇ ਮੱਕੀ ਤੇ ਪੰਦਰਾਂ ਵੀਹ ਕਿੱਲੇ ਇਹ।
ਅੱਛਾ ਹੂੰ ਪੰਦਰਾਂ। ਇਹ ਕਿਵੇਂ ਮਤਲਬ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਫਰਕ ਲੱਗਦਾ ਇਹਦੇ?
ਇਹ 'ਚ ਇੱਕ ਤਾਂ ਉੱਲੀ ਦੀ ਪ੍ਰੋਬਲਮ ਘੱਟ ਆ, ਹਾਂ, ਇੱਕ ਮੱਕੀ ਦੇ ਮੁਕਾਬਲੇ ਇਹਨੂੰ ਖਾਂਦੀਆਂ ਵੱਧ ਆ।
ਉੱਲੀ ਦੀ? ਹਾਂ ਅੱਛਾ, ਖਾਂਦੀਆਂ ਵੀ ਜ਼ਿਆਦਾ ਸਵਾਦ ਨਾਲ ਆ।
ਹਾਂ ਹਾਂ, ਜ਼ਿਆਦਾ ਸਵਾਦ ਨਾਲ ਖਾਂਦੀਆਂ ਨੇ।
ਤੇ ਮਤਲਬ ਤੁਸੀਂ ਤਾਂ ਜ਼ਿਆਦਾ ਮਤਲਬ ਮੱਝ ਦੁੱਧ ਵਾਲੀਆਂ ਮੱਝਾਂ ਰੱਖਦੇ ਆ, ਨਿਊਟ੍ਰੀਸ਼ਨ ਮਤਲਬ ਕਿਵੇਂ ਆ ਇਹਦਾ, ਮਤਲਬ ਪਾਵਰ 'ਚ ਤਾਕਤ 'ਚ ਕਿਵੇਂ ਆ ਪਸ਼ੂਆਂ ਨੂੰ?
ਤਾਕਤ ਤਾਂ ਇਹ ਆ ਬਈ ਜਦੋਂ ਇੱਕ ਤਾਂ ਉੱਲੀ ਘੱਟ ਲੱਗਣ ਕਾਰਨ ਥਣਾਂ ਦੀ ਪ੍ਰੋਬਲਮ ਘੱਟ ਆਉਂਦੀ ਆ, ਠੀਕ ਹੈ ਨਾ।
ਹੂੰ ਹੂੰ
ਅੱਗੇ ਤਾਂ ਮੈਂ ਕੱਲੀ ਇਹਦਾ ਹੀ ਪਾਇਆ ਸੀ। ਐਤਕੀ ਹੁਣ ਤਜਰਬਾ ਕਰਕੇ ਦੇਖਦੇ ਹਾਂ ਵੀ ਮੱਕੀ ਨਾਲ ਰਲਾ ਕੇ ਪਾ ਕੇ ਦੇਖਦੇ ਹਾਂ।
ਹਾਂ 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 ਹਾਂ, ਕਿਸਾਨ ਦਾ ਤਾਂ ਹੱਕ ਆ, ਉਹ ਸਾਰਾ ਕੁਝ ਕਰਕੇ ਦੇਖੇ।
ਤਕਰੀਬਨ ਆਪਾਂ ਨੂੰ ਮੈਨੂੰ ਬਈ ਮੱਕੀ ਦੇ ਮੁਕਾਬਲੇ ਇਹ ਨਹੀਂ ਲੱਗਿਆ ਵੀ ਇਹ 'ਚ ਵੀ ਕੁਛ ਘੱਟ ਲੱਗਦਾ।
ਹੂੰ
ਜੇ ਕੁਛ ਵੱਧ ਨਹੀਂ ਤਾਂ ਕੁਛ ਘੱਟ ਵੀ ਨਹੀਂ ਹੈਗਾ, ਘੱਟ ਵੀ ਹੈ ਨਹੀਂਗਾ।
ਘੱਟ ਵੀ ਹੈ ਨਹੀਂਗਾ। ਹਾਂ,
ਬਾਕੀ ਕਈ ਬਾਣ ਜਿੱਥੇ ਮੱਕੀ ਨਹੀਂ ਹੁੰਦੀ ਉੱਥੇ ਬਈ ਇਹ ਕਾਮਯਾਬ ਆ। ਜਿਵੇਂ ਸਾਡੇ ਇੱਥੇ ਰੇਸਲੇ ਜੇ ਬਾਣ ਆ, ਇੱਥੇ ਕਾਮਯਾਬ ਆ।
ਉੱਥੇ ਹੂੰ ਇੱਥੇ ਕਾਮਯਾਬ ਆ। ਤੇ ਇੱਕ ਮੈਨੂੰ ਥੋੜਾ ਜਿਹਾ ਇਹਦੇ ਬਾਰੇ ਵੀ ਪਾਣੀ ਦਾ ਕਿੰਨਾ ਕੁ ਫਰਕ ਪੈ ਜਾਂਦਾ?
ਪਾਣੀ ਦਾ ਹੈਗਾ ਫਰਕ ਆ।
ਹਾਂ
ਪਾਣੀ ਦਾ ਫਰਕ ਇਹ ਆ ਬਈ ਇਹ ਪਾਣੀ ਵੱਧ ਵੀ ਝੱਲ ਜਾਂਦੀ ਆ, ਜਿਵੇਂ ਮੀਂਹ ਮੂੰਹ ਪੈ ਕੇ ਪਾਣੀ ਪੱਕੀ ਤੇ ਖੜ ਜੇ, ਮੱਕੀ ਤਾਂ ਸੁੱਕ ਜਾਂਦੀ ਆ, ਇਹਨੂੰ ਕੁਛ ਹੁੰਦਾ ਨਹੀਂ।
ਹੂੰ ਹਾਂ ਹਾਂ ਹਾਂ, ਸੋਕ ਮੰਨਦੀ ਆ ਇਹ, ਇਹ ਸੋਕ ਨਹੀਂ ਮੰਨਦੀ।
ਹਾਂ, ਜੇ ਇਹਨੂੰ ਹਾਂ ਸੋਕ ਨਹੀਂ ਮੰਨਦੀ, ਜੇ ਇਹਨੂੰ ਨਹੀਂ ਵੀ ਲਾਉਂਦੇ ਪਾਣੀ ਤਾਂ ਵੀ ਕੋਈ ਏਡੀ ਚੱਕਰ ਨਹੀਂ ਹੈਗਾ।
ਹੂੰ ਤਾਂ ਵੀ ਨਹੀਂ ਮਰਦੀ, ਮਤਲਬ ਨਾ ਜ਼ਿਆਦਾ ਪਾਣੀ ਨਾਲ ਮਰਦੀ ਆ, ਨਾ ਘੱਟ ਪਾਣੀ ਨਾਲ ਮਰਦੀ ਆ।
ਹਾਂ ਹਾਂ, ਨਾ ਨਾ ਘੱਟ ਪਾਣੀ ਨੇ ਆਪਣਾ ਤਜਰਬਾ ਕਰਿਆ ਹੋਇਆ।
ਹਾਂ, ਤੇ
ਜਮਾਂ ਪੱਕੀ ਵੀ ਤੇ ਆਪਣੇ ਪਾਣੀ ਖੜਾ ਰਿਹਾ ਮੈਨੂੰ ਲੱਗਦਾ ਦਸ ਪੰਦਰਾਂ ਦਿਨ, ਮੱਕੀ ਤਾਂ ਸੁੱਕ ਜਾਂਦੀ ਹੈ ਚਾਰ ਪੰਜ ਦਿਨਾਂ 'ਚ, ਇਹਨੂੰ ਕੁਛ ਨਹੀਂ ਹੋਇਆ।
ਹੂੰ ਹੂੰ ਆਪਾਂ ਇੱਧਰ ਨੂੰ ਥੋੜਾ ਜਿਹਾ ਤੁਰੇ ਚੱਲੀਏ। ਤੇ ਇੱਕ ਮੈਨੂੰ ਥੋੜਾ ਜਿਹਾ ਇਹਦੇ ਬਾਰੇ ਐਂ ਦੱਸੋ ਵੀ ਬਿਮਾਰੀ ਕਿੰਨੀ ਕੁ, ਮਤਲਬ ਰੇਹ ਸਪਰੇ ਤੇ ਬਿਮਾਰੀ ਵਾਲੇ ਪੱਖ ਤੋਂ ਕਿੰਨਾ ਕੁ ਇਹ ਰਹਿੰਦਾ, ਕੀ ਤਜਰਬਾ ਤੁਹਾਡਾ ਪਰਸਨਲ?
ਨਹੀਂ, ਬਿਮਾਰੀ ਕੋਈ ਐਡੀ ਨਹੀਂ, ਨੋਰਮਲ ਹੀ ਆ ਬਈ, ਜਿੰਨੀ ਇੱਕ ਸਪਰੇਹਾਂ ਮੱਕੀ ਹੈ ਉਦੋਂ ਪੂਰਾ ਘੱਟ ਹੀ ਕਰਨੀਆਂ ਪੈਂਦੀਆਂ, ਵੱਧ ਨਹੀਂ।
ਤੇ ਪਾਣੀ ਤਾਂ ਘੱਟ ਲੈਂਦੀ ਲੈਂਦੀ ਆ, ਤੇ ਵੱਢਣ ਵਾਲੇ ਦਿਨਾਂ 'ਚ ਕਈ ਵਾਰੀ ਬੰਦੇ ਦਾ ਡਾਊਟ ਜਿਹਾ ਹੁੰਦਾ ਯਾਰ ਦਿਮਾਗ ਦੇ ਵਿੱਚ ਵੀ ਯਾਰ ਕਦੇ ਵੱਢਣ 'ਚ ਨਾ ਯਾਰ ਟਾਇਟ ਬਾਹਲੀ ਹੋਵੇ।
ਹਾਂ, ਪਾਣੀ ਘੱਟ ਲੈਂਦੀ ਆ। ਬਾ ਇਹਨੂੰ ਪਾਣੀ ਪਹਿਲਾਂ ਬੰਦ ਕਰ ਦੇ। ਨਾ ਨਾ, ਪਾਣੀ ਬੰਦ ਕਰ ਦੇ ਪਹਿਲਾਂ, ਮਤਲਬ ਬਾਣ ਦੇ ਹਿਸਾਬ ਨਾਲ, ਮਤਲਬ ਜੇ ਮੱਕੀ ਨੂੰ ਤੁਸੀਂ ਦਸ ਦਿਨ ਪਹਿਲਾਂ ਬੰਦ ਕਰ ਦੇਣਾ, ਇਹਨੂੰ ਪੰਦਰਾਂ ਦਿਨ ਪਹਿਲਾਂ ਬੰਦ ਕਰ।
ਹਾਂ ਹੂੰ ਯਾਰ ਇਹ ਇੱਕ ਤੇਰਾ ਤਾਂ ਤਜਰਬਾ, ਕਈ ਵਾਰੀ ਨਾ ਆਪਾਂ ਮੱਕੀ ਜਦੋਂ ਖੜੀ ਹੁੰਦੀ ਆ ਵੱਢਣ ਵਾਲੀ, ਉਦੋਂ ਥੱਲੋਂ ਇੰਨੀ ਇੰਨੀ ਉੱਲੀ ਲੱਗ ਜਾਂਦੀ ਉਹਨੂੰ ਜੜ ਵਾਲੇ ਪਾਸੇ, ਇਹਨੂੰ ਤਾਂ ਨਹੀਂ ਲੱਗਦੀ?
ਹਾਂ, ਨਹੀਂ ਨਹੀਂ, ਇਹਨੂੰ ਨਹੀਂ ਲੱਗਦੀ। ਇਹ ਮੱਕੀ ਨੂੰ ਉੱਲੀ ਲੱਗਣ ਦਾ ਕਾਰਨ ਬਈ ਉਹਦਾ ਜਦੋਂ ਜਦੋਂ ਛੱਲੀ ਬਣੀ ਜਾਂਦੀ ਆ, ਟਾਂਡਾ ਪੋਲਾ ਪੈਂਦਾ ਜਾਂਦਾ, ਰਸ ਘਟਦਾ ਜਾਂਦਾ, ਰਸ ਘਟਣ ਨਾਲ ਉੱਲੀ ਲੱਗਦੀ ਆ, ਇਹ ਚੋਂ ਰਸ ਨਹੀਂ ਘਟਦਾ।
ਹੂੰ ਹੂੰ ਅੱਛਾ, ਇਹਦੇ ਮਤਲਬ ਜੜ ਤੱਕ ਉਨਾ ਰਸ ਰਹਿੰਦਾ, ਜਾਨ ਚ ਰਹਿੰਦਾ, ਮਤਲਬ ਕਹਿਣ ਤੋਂ ਥੱਲਿਓਂ ਟਾਂਡਾ ਜਦੋਂ ਮਰਨਾ ਸਟਾਰਟ ਹੋ ਜਾਂਦਾ ਤਾਂ ਉਹ ਗਲਣਾ ਸਟਾਰਟ ਹੋ ਜਾਂਦਾ, ਆਪਾਂ ਸੌਖੀ ਜੀ ਗੱਲ ਕਰ ਲਈਏ ਤਾਂ।
ਹਾਂ, ਰਸ ਰਹਿੰਦਾ, ਜਾਨ ਚ ਰਹਿੰਦੀ ਆ ਪੂਰੀ। ਹਾਂ ਹਾਂ, ਸੌਖੀ ਜੀ ਗੱਲ ਇਹ ਆ,
ਤੇ ਇਹ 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 ਥੱਲਿਓਂ ਮਰਦੀ ਨਹੀਂ।
ਮਰਦੀ ਨਹੀਂ ਥੱਲਿਓ ਇਹ, ਉਵੇਂ ਹੀ ਰਹੂ, ਰਸ 'ਚ ਹੀ ਰਹੂ, ਜਿਵੇਂ ਗੰਨਾ ਨਹੀਂ ਰਹਿੰਦਾ ਉਵੇਂ ਹੀ ਰਹੂ।
ਹੂੰ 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 ਉਵੇਂ ਹੀ ਰਹੂਗੀ।
ਹਾਂ
ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਐਸ ਰੁੱਤ ਦਾ ਸਫਲ ਚਾਰਾ ਮੰਨ ਸਕਦੇ ਹਾਂ ਇਹ, ਜਿਹੜਾ ਕਣਕ ਤੋਂ ਮਗਰੋਂ ਆ, ਕਿਉਂਕਿ ਐਸ ਰੁੱਤ 'ਚ ਜਿਹੜੀ ਮੱਕੀ ਬੀਜਾਂਗੇ ਉਹ ਕਈ ਵਾਰੀ ਉਹਨੂੰ ਦੋਦੇ ਵੀ ਨਹੀਂ ਪੈਂਦੇ।
ਹਾਂ ਹਾਂ ਹਾਂ, ਉਹ ਟੈਂਪਰੇਚਰ ਆ ਬਈ ਜੇ ਪੈਂਤੀ ਤੋਂ ਪਲੱਸ ਟੱਪ ਜਾਂਦਾ ਤਾਂ ਉਹ ਫਿਰ ਬੀਜ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਬਈ, ਛੱਲੀ ਪੈਂਦੀ ਨਹੀਂ ਉਹ 'ਚ।
ਹਾਂ, ਆ ਜਾਓ ਮਾੜਾ ਜਿਹਾ ਆਪਾਂ ਟਰੈਕਟਰ ਨੂੰ ਡਿੱਕਾ ਨਾ ਲਾਈਏ, ਹਨਾ। ਠੀਕ ਆ ਯਾਰ, ਤੇਰਾ ਕੰਮ ਮੈਨੂੰ ਇਉਂ ਠੀਕ ਲੱਗਿਆ, ਇੱਕ ਤਾਂ ਤੇਰੀ ਮਸ਼ੀਨ ਵਧੀਆ ਨਵੇੜਾ ਕਰਦੀ ਐ।
ਬਾਕੀ ਬਾਈ ਬੀਜੋ ਕਾਸੇ ਨਾਲ ਮਰਜ਼ੀ, ਚਾਹੇ ਪਲਾਂਟਰ ਨਾਲ ਬੀਜ ਲਓ, ਚਾਹੇ ਸਿੰਪਲ ਮਸ਼ੀਨ ਨਾਲ ਬੀਜ ਲਓ, ਬੀਜ ਦੇ ਨਾਲ ਹੀ ਰੇਹ ਪਾਓ।
ਹਾਂ ਹਾਂ
ਜੇ ਦੋ ਬੋਰੀਆਂ ਪਾਉਣੀਆਂ ਤਾਂ ਪੰਜਾਹ ਕਿੱਲੋ ਹੀ ਪਾਓ।
ਠੀਕ ਆ, ਨਾਲ ਹੀ ਪਾ ਦੋ।
ਹਾਂ, ਦੱਬੀ ਨਾ ਫਿਰ ਉਹ ਕੰਮ ਨੂੰ ਬਈ, ਜਿਵੇਂ ਲੋਕ ਦੱਬੀ ਫਿਰਦੇ, ਮਾੜਾ ਸੋਚੋ ਬਈ ਕੀ ਕਾਰਨ ਆ ਯਾਰ ਕਿਉਂ ਨਹੀਂ ਹੁੰਦੀ।
ਹੂੰ ਹਾਂ
ਪਲਾਂਟਰ ਜ਼ਿਆਦਾਤਰ ਮੂਹਰੇ ਖੰਡਿਆਉਂਦੇ ਆ ਬੀਜ ਨੂੰ,
ਹਾਂ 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 ਹਾਂ
ਬੀਜ ਦੇ ਨਾਲ ਹੀ ਰੇਹ ਪੈਣਾ ਚਾਹੀਦਾ, ਪੰਜਾਹ ਕਿੱਲੋ ਬਹੁਤ ਆ।
ਠੀਕ ਆ।
ਬਹੁਤ ਵਧੀਆ ਬਾਈ ਤੁਸੀਂ ਤਜਰਬਾ ਦੱਸਿਆ। ਮੈਨੂੰ ਲੱਗਦਾ ਹੈ ਵੀ ਜੇ ਸੁਣਨ ਵਾਲਾ ਕੋਈ ਵੀ ਕਿਸਾਨ ਬੀਜਣਾ ਚਾਹੁੰਦਾ ਤਾਂ ਉਹਦੇ ਕੰਮ ਆਊਗਾ। ਇੱਕ ਵੀਰ ਆ ਆ ਤੁਹਾਡੇ ਨਾਲ ਹੀ ਹੈ?
ਹਾਂ, ਇਹ ਬਾਈ ਆਪਣੇ ਮੈਂ ਇਹਨੂੰ ਕਹਿ ਕੇ ਬਜਾਈ ਸੀ ਆਪਾਂ।
ਅੱਛਾ, ਇਹ ਵੀਰੇ ਹੁਣਾਂ ਨੇ ਮਤਲਬ ਬੀਜੀ ਆ, ਇਹਨਾਂ ਨੇ ਵੀ ਮਤਲਬ ਹਾਂ ਵੀ ਇਹਨਾਂ ਦੀ ਵੀ ਬੀਜੀ ਹੋਈ ਆ।
ਹਾਂ, ਇਹਨਾਂ ਨੇ ਵੀ ਪੰਦਰਾਂ ਕਿ ਹਾਂ ਬੀਜੀ ਹੋਈ ਆ।
ਤੁਹਾਡਾ ਪਿੰਡ ਕਿਹੜਾ ਵੀਰੇ?
ਮੇਰਾ ਪਿੱਥੋਂ ਪਿੰਡ ਹੈ ਜੀ।
ਪਿੱਥੋਂ ਸਿਰੇ ਹੁਣਾਂ ਵਾਲਾ ਪਿੱਥੋਂ, ਖਰਾਜੀ ਵਾਲਾ ਪਿੱਥੋਂ?
ਹਾਂ, ਸੀਰੇ ਹੁਣ। ਹਾਂਜੀ ਹਾਂਜੀ, ਖਰਾਜੀ ਖਰਾਜੀ ਨਾਲ ਖੇਡਦੇ ਸਾਢੇ ਸੱਤ ਕਿੱਲੇ
ਖਰਾਜੀ। ਅੱਛਾ ਅੱਛਾ, ਖਰਾਜੀ। ਖਰਾਜੀ ਤਾਂ ਤੇਰੇ ਨਾਲ ਮੇਰੇ ਹਿਸਾਬ ਨਾਲ ਉਮਰ 'ਚ ਵੱਡਾ ਹੋਊਗਾ।
ਹੈਗਾ ਵੱਡਾ, ਪਰ ਉਹ ਸਾਡੇ ਨਾਲ ਫਿਰ ਵੀ ਖੇਡ ਗਿਆ, ਲੰਮਾ ਤਜਰਬਾ ਸੀ।
ਅੱਛਾ, ਤੇਰੇ ਤੇਰੇ ਨਾਲ ਖੇਡਦਾ ਰਿਹਾ। ਤੇ ਫਿਰ ਖਰਾਜੀ ਵਾਲਿਆ ਦੱਸ ਫਿਰ ਤੇਰਾ ਕੀ ਤਜਰਬਾ ਇਹ ਮਸਲੇ?
ਹਾਂਜੀ। ਹੂੰ ਮੇਰਾ ਤਜਰਬਾ ਵੀਰੇ ਇਹ ਆ ਵੀ ਮੈਨੂੰ ਆ ਵੀਰੇ ਵਰਗਿਆਂ ਨੇ ਗਾਈਡ ਕੀਤਾ ਸੀਗਾ ਤੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਤੂੰ ਮੇਰੇ ਕਹਿਣ ਤੇ ਇੱਕ ਕਿੱਲਾ ਲਾ ਕੇ ਦੇਖ ਤੂੰ।
ਹਾਂ, ਇਹ ਬੰਦੇ ਦਾ ਯਾਰ ਕਿਸੇ ਨੂੰ ਗਲਤ ਗਾਈਡ ਕਰਨ ਵਾਲੇ ਬੰਦੇ ਹੈ ਨਹੀਂਗੇ, ਮਾਲਕ ਦੀ ਕਿਰਪਾ ਇਹਨਾਂ।
ਹਾਂ, ਇਹਨਾਂ ਨੇ ਜਦੋਂ ਸਾਨੂੰ ਦੱਸਿਆ, ਮੇਰੇ ਮਿੱਤਰ ਹੈ ਡੇਅਰੀ ਫਾਰਮ ਵਾਲੇ ਆ, ਡੇਅਰੀ ਫਾਰਮ ਵਾਲਾ ਮੈਂ ਆ, ਜਦੋਂ ਇਹਨਾਂ ਨੇ ਦੱਸਿਆ ਕਹਿੰਦੇ ਵੀ ਤੂੰ ਇੱਕ ਕਿੱਲਾ ਲਾ ਕੇ ਦੇਖ, ਮੈਂ ਫੇਰ ਵੀ ਮੈਂ ਕਿਹਾ ਜੇ ਲਾਉਂਗਾ ਤਾਂ ਜੱਟਾਂ ਵਾਲੀ ਗੱਲ ਆ ਵੀ ਤਿੰਨ ਕਿੱਲੇ ਲਾਉਂਗਾ, ਮੈਂ ਤਿੰਨ ਹੀ ਲਾਤੇ।
ਹਾਂ ਹਾਂ ਹੂੰ
ਇਹੋ ਜਿਹਾ ਪ੍ਰਮਾਤਮਾ ਦੀ ਕਿਰਪਾ ਨਾਲ ਤਜਰਬਾ ਨਿਕਲਿਆ ਮੇਰਾ ਸਾਂਝਾ ਹੋਇਆ ਵੀ ਮੱਕੀ ਦਾ ਮੈਂ ਖਹਿੜਾ ਛੱਡ ਗਿਆ ਐਤਕੀ।
ਹੂੰ ਅੱਛਾ।
ਇਸ ਵਾਰ ਮੈਂ ਬਾਰਾਂ ਕਿੱਲੇ ਬੀਜ ਰਿਹਾ ਹੈਗਾ ਬਰਕਾਈ ਸਾਰਗੋ ਦੇ, ਤੇ ਛੇ ਕਿੱਲੇ ਮੈਂ ਉਹਦੇ ਮਿੱਤਰ ਦੇ ਬਜਾਤੇ ਪਿੰਡ।
ਹੂੰ ਅੱਛਾ, ਤੇ ਤੇਰਾ ਤਾਂ ਝੋਟਾ ਬਹੁਤ ਤਕੜਾ, ਮੈਂ ਉੱਥੇ ਮੇਲੇ ਤੇ ਦੇਖਿਆ ਸੀ, ਤੇ ਝੋਟਾ ਇਹਦੇ ਨਾਲ ਪਲਿਆ ਵਾ?
ਹਾਂਜੀ, ਬਰਕਾਈ ਸਾਰਗੋ ਹੀ ਪਾਉਂਦੇ ਆ, ਬੱਚੀਆਂ ਵੀ ਆਪਣੇ ਕੋਲੇ ਫਾਰਮ ਦੇ ਵਿੱਚ, ਉਹ ਵੀ ਬਰਕਾਈ ਸਾਰਗੋ ਦੇ ਚੱਲਦੀਆਂ।
ਹੂੰ ਹੂੰ
ਇੱਕ ਵੱਡੀ ਖੂਬੀ ਬਰਕਾਈ ਸਾਰਗੋ ਦੀ ਮੈਂ ਦੱਸ ਦਾਂਗਾ ਵੀ ਜਿਹੜੀ ਇੱਕ ਤਾਂ ਮੱਕੀ ਦਾ ਚਾਰ ਪਾਉਣੇ ਆ, ਢਾਈ ਸੌ ਕੁਆਂਟਲ ਨਿਕਲਦਾ ਮੱਕੀ ਦਾ ਚਾਰ, ਇਹਦਾ ਚਾਰ ਸੌ ਦੇ ਨੇੜੇ ਜਾਂਦਾ ਹੈਗਾ ਤਕੜੀ ਜ਼ਮੀਨ ਦੇ ਵਿੱਚ।
ਹੂੰ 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 ਹੂੰ
ਇਹ ਵੀ ਗੱਲਾਂ ਦੋ ਆ, ਤਕੜੀ ਜ਼ਮੀਨ ਦੇ ਵਿੱਚ ਚਾਰ ਸੌ ਪਲੱਸ ਜਾਊਗਾ, ਮਾੜੀ ਦੇ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਜਾਊਗਾ।
ਹੂੰ ਹੂੰ ਹੂੰ
ਇਹਦਾ ਇਹ ਮੇਰਾ ਤਜਰਬਾ ਨਿੱਜੀ ਆ। ਦੂਜਾ ਤਜਰਬਾ ਮੇਰਾ ਇਹ ਆ ਵੀ ਚਾਰ ਵਾਲਾ ਪਿੱਟ ਹੁੰਦਾ ਆਪਣਾ, ਉਹ ਖਰਾਬ ਨਹੀਂ ਹੁੰਦਾ।
ਹੂੰ
ਜਾ ਕੇ ਮੇਰਾ ਪਿੰਡ ਪਿੱਥੋਂ ਆ, ਮੇਰੇ ਪਿੰਡ ਪਿੱਥੋਂ ਦੇ ਸਾਰੇ ਮਿੱਤਰ ਜਾਣਦੇ, ਕਬੱਡੀ ਕਰਕੇ ਮੈਨੂੰ ਵੀ ਜਾਣਦੇ ਆ ਸਾਰੇ, ਤੇ ਕਿਸੇ ਮਰਜ਼ੀ ਨੂੰ ਜਾ ਕੇ ਪਤਾ ਕਰ ਲਿਓ।
ਹੂੰ
ਉਹਦਾ ਵਿੱਚ ਨਤੀਜਾ ਮੈਨੂੰ ਇਹ ਨਿਕਲਿਆਗਾ ਵੀ ਜਿੰਨੇ ਵੀ ਪਿੱਟ ਪਾਏ ਦੇਖਿਆ ਸਾਰਿਆਂ ਦੇ ਮੱਕੀ ਵਾਲਿਆਂ ਤਕਰੀਬਨ ਖਰਾਬ ਹੋਇਆ। ਆਪਾਂ ਇਹ ਨਹੀਂ ਕਹਿੰਦੇ ਵੀ ਉੱਤੋਂ ਉੱਤੋਂ ਗਲ ਜਾਂਦਾ, ਚਰੀ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ।
ਉੱਤੋਂ ਉੱਤੋਂ ਜੇ ਗਲ ਜਾਂਦਾ। ਹੂੰ ਅੱਛਾ, ਕੁੱਲ ਮਿਲਾ ਕੇ ਮਤਲਬ ਤੁਹਾਡਾ ਤਜਰਬਾ ਇਹਦੇ ਨਾਲ ਸਹੀ ਰਿਹਾ, ਸਹੀ ਰਿਹਾ।
ਸਹੀ ਰਿਹਾ ਜੀ। ਹਾਂਜੀ ਹਾਂ,
ਤੇ ਫਿਰ ਆਪਾਂ ਕਿਸਾਨਾਂ ਨੂੰ ਸੁਜੈਸਟ ਕਰ ਸਕਦੇ ਹਾਂ ਤੁਹਾਡੇ ਕਹਿਣ ਮੁਤਾਬਕ?
ਹਾਂ ਕਰ ਸਕਦੇ ਹਾਂ, ਪਰ ਕੇਰਾ ਮੈਂ ਇਹ ਕਰੂੰਗਾ ਵੀ ਕੇਰਾ ਕਿੱਲਾ ਕਿੱਲਾ ਲਾ ਕੇ ਆਪਦਾ ਦੇਖੋ, ਆਪਾਂ ਵੀ ਕਿਸਾਨ ਆ ਹਨਾ, ਤਜਰਬਾ ਸਾਂਝਾ ਕਰੋ ਆਪਦਾ, ਕਿੱਲਾ ਕਿੱਲਾ ਲਾ ਕੇ ਦੇਖੋ, ਤੁਹਾਨੂੰ ਫਿੱਟ ਬਹਿੰਦਾ, ਤੁਸੀਂ ਆ ਜਾਓ ਇਸ ਲਾਈਨ ਦੇ ਵਿੱਚ।
ਜੀ। ਹੂੰ ਹੂੰ ਹੂੰ
ਅਸੀਂ ਮੱਕੀ ਤੋਂ ਬਾਰਾਂ ਸਾਲ ਦੇ ਮੱਕੀ ਬੀਜਦੇ ਸੀ, ਅਸੀਂ ਆ ਚਰੀ ਵਾਲੇ ਪਾਸੇ ਆ ਗਏ।
ਹੂੰ ਹੂੰ ਤਾਂ ਹਾਂ, ਇਹ ਗੱਲ ਤੁਹਾਡੀ ਬਿਲਕੁਲ ਹੀ ਜਾਇਜ਼ ਆ ਵੀ ਜੇ ਕੋਈ ਬੰਦਾ ਤਿੰਨ ਕਿੱਲੇ ਲਾਉਂਦਾ ਤੇ ਉਹ ਅੱਧਾ ਕਿੱਲਾ ਲਾ ਕੇ ਦੇਖ ਲੇ, ਜੇ ਕੋਈ ਛੇ ਲਾਉਂਦਾ ਤਾਂ ਕਿੱਲਾ ਲਾ ਕੇ ਦੇਖ ਲੇ, ਹਨਾ?
ਹਾਂਜੀ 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 ਹਾਂਜੀ।
ਤਾਂ ਬਾਕੀ ਜਿਹੜੇ ਕਿਸਾਨਾਂ ਨੇ ਲਾਈ ਆ ਉਹ ਕੰਟੀਨਿਊ ਲਾ ਰਹੇ ਆ। ਇਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿਉਂਕਿ ਮੈਂ ਢਾਈ ਤਿੰਨ ਸਾਲ ਪਹਿਲਾਂ ਇੱਥੇ ਇੱਕ ਸੈਮੀਨਾਰ ਦੇ ਵਿੱਚ ਆਇਆ ਸੀ, ਤਾਂ ਉਹ ਮੇਰਾ ਤਜਰਬਾ ਤਕਰੀਬਨ ਸਫਲ ਰਿਹਾ, ਕਿਉਂਕਿ ਕਿਸਾਨ ਦੀ ਜਿਹੜੀ ਫਸਲ ਹੈ ਭਰਾਵੋ, ਉਹਦੀ ਜ਼ਿੰਦਗੀ ਨਾਲ ਟਿਕੀ ਹੁੰਦੀ ਆ, ਉਹਦੇ ਜ਼ਿੰਦਗੀ ਦੇ ਚੱਕਰ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦੀ ਹੁੰਦੀ ਆ ਉਹਦੀ ਫਸਲ।
ਮਾੜਾ ਬੀ ਰਿਕਮੈਂਡ ਕਰਕੇ ਕਿਸਾਨ ਦੀ ਜ਼ਿੰਦਗੀ ਅਸਤ ਵਿਅਸਤ ਕਰਨ ਵਾਲੀ ਗੱਲਬਾਤ ਬਣ ਜਾਂਦੀ ਹੈ। ਇਸ ਕਰਕੇ ਬੀ ਰਿਕਮੈਂਡ ਕਰਨ ਵੇਲੇ ਬਹੁਤ ਡਰ ਭੈ ਲੱਗਦਾ ਦਿਮਾਗ ਦੇ ਵਿੱਚ ਕਿ ਕਿਤੇ ਆਪਣੇ ਤੋਂ ਗਲਤ ਅੱਖਰ ਨਾ ਵਾਹਿਆ ਜਾਵੇ। ਬਹੁਤ ਬਹੁਤ ਧੰਨਵਾਦ ਜਿਹੜੇ ਸੱਜਣ ਜੁੜੇ ਆ। ਜੇ ਕੋਈ ਸੱਜਣ ਬਰਕਾਈ ਸਾਰਗੋ ਲੈਣੀ ਚਾਹੁੰਦਾ ਤਾਂ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਲਾਸਟ ਤੇ, ਤੁਹਾਨੂੰ ਪੈਕਟ ਵੀ ਦਿਸ ਰਿਹਾ ਬਰਕਾਈ ਸਾਰਗੋ ਦਾ, ਪਰ ਪਲੀਜ਼ ਅਡਵਾਂਟਾ ਦੀ ਬਰਕਾਈ ਸਾਰਗੋ ਲਿਓ ਜੇ ਤੁਸੀਂ, ਕਿਉਂਕਿ ਡੁਪਲੀਕੇਸੀ ਮਾਰਕੀਟ ਦੇ ਵਿੱਚ ਅਸਲੀਅਤ ਆਉਣ ਦੇ ਨਾਲ ਹੀ ਆ ਜਾਂਦੀ ਹੁੰਦੀ ਆ, ਤਾਂ ਥੋੜ੍ਹਾ ਜਿਹਾ ਡੁਪਲੀਕੇਸੀ ਤੋਂ ਬਚਿਓ। ਮਾਰਕੀਟ ਦੇ ਵਿੱਚ ਸ਼ਰਾਰਤ ਵਾਲੇ ਬੀ ਵੀ ਚੱਲ ਰਹੇ ਅਡਵਾਂਟਾ ਦੀ ਬਰਕਾਈ ਸਾਰਗੋ ਵਰਗੇ, ਪਰ ਤੁਸੀਂ ਜੇ ਦੇਖਣਾ ਤਾਂ ਅਡਵਾਂਟਾ ਬਰਕਾਈ ਸਾਰਗੋ ਜ਼ਰੂਰ ਦੇਖ ਕੇ ਲਿਓ। ਇੱਕ ਬਾਈ ਪਿੱਥੋਂ ਵਾਲਾ ਫਿਰ ਮੈਨੂੰ ਨਾ ਐਂ ਦੱਸ ਦੇ ਵੀ ਕਈ ਵਾਰੀ ਕਿਸਾਨਾਂ ਨੇ ਤਸੱਲੀ ਕਰਨੀ ਹੁੰਦੀ ਆ, ਆਪਦਾ ਨੰਬਰ ਵੀ ਜ਼ਰੂਰ ਬੋਲਦੇ, ਕਈ ਵਾਰੀ ਕੋਈ ਬੰਦੇ ਨੇ ਫੋਨ ਕਰਨਾ ਹੋਵੇ ਤਾਂ ਤੁਸੀਂ।
ਹਾਂ ਵੀਰੇ, ਨੰਬਰ ਬੋਲ ਦਿੰਦਾ, ਚੁਰਾਨਵੇਂ ਛੇ ਸੌ ਸਤਵੰਜਾ ਛੱਬੀ ਸੱਤ ਸੌ ਦਸ। ਪਰ ਉਹੀ ਵੀਰ ਫੋਨ ਕਰੇ ਜਿਹੜਾ ਵੀਰ ਇਹ ਚੀਜ਼ ਦਾ ਚਾਹਵਾਨ ਆ, ਵਾਧੂ ਬੇਫਾਲਤੂ ਬੰਦਾ ਫੋਨ ਨਾ ਕਰੇ, ਉਹ ਕੰਪਨੀ ਨਾਲ ਗੱਲ ਕਰੇ ਜਿਹਨੇ ਕੋਈ ਤਜਰਬਾ ਲੈਣਾ।
ਹਾਂ ਵੀ ਕਿਸੇ ਨੇ ਤੁਹਾਡੇ ਪਿੰਡ ਆਉਣਾ। ਹੂੰ ਹੂੰ ਹਾਂ
ਮੈਂ ਆਪਣਾ ਤਜਰਬਾ ਸਿਰਫ ਇਹ ਦੱਸ ਸਕਦਾ ਵੀ ਮੈਨੂੰ ਕੀ ਬੈਨੀਫਿਟ ਹੋਇਆ ਇਹਦੇ ਵਿੱਚ।
ਹਾਂ ਬੈਨੀਫਿਟ ਮਾੜਾ ਜਿਹਾ ਬੱਚੀਆਂ ਬਾਰੇ ਵੀ ਦੱਸ ਦਿਓਗੇ।
ਬੱਚੀਆਂ ਦਾ ਵੀਰੇ ਇਹ ਆ, ਮੰਨ ਕੇ ਚੱਲ ਵੀ ਜਿਵੇਂ ਆਪਾਂ ਮੱਕੀ ਨਾਲ ਪਾਲਦੇ ਆ, ਮੱਕੀ ਨਾਲ ਇਹਦਾ ਚਾਰ ਵੱਧ ਹੁੰਦਾਗਾ। ਇਹ ਆਪਾਂ ਨੂੰ ਜਿੰਨਾ ਆਪਣੇ ਕੋਲ ਚਾਰ ਪ੍ਰੋਡਕਸ਼ਨ ਵੱਧ ਹੋਊਗਾ, ਉਹਨੇ ਆਪਣੇ ਜਾਨਵਰ ਵੱਧ ਪਲ ਜਾਣਗੇ।
ਹੂੰ
ਬੱਚੀਆਂ ਛੇਤੀ ਤਿਆਰ ਹੁੰਦੀਆਂ, ਜਿਆਦਾ ਚੰਮ ਨਹੀਂ ਚੜਦਾ। ਇੱਕ ਇਹ ਵੀ ਇਹਦੇ ਵਿੱਚ ਵੀ ਚੰਮ ਘੱਟ ਚੜਦਾਗਾ। ਚੰਮ ਨਾ ਚੜ੍ਹ, ਜਦੋਂ ਘੱਟ ਚੰਮ ਚੜਦਾ, ਉਹਦੇ ਕਾਰਨ ਇਹ ਆ ਵੀ ਪਸ਼ੂ ਰਹਿਣ ਦੇ ਵਿੱਚ ਦਿੱਕਤ ਨਹੀਂ ਆਉਂਦੀ।
ਹੂੰ
ਜੇ ਝੋਟੀਆਂ ਪਾਲਣੀਆਂ, ਕੱਟੇ ਪਾਲਣੇ ਆ, ਕੱਟੀਆਂ ਪਾਲਣੀਆਂ ਨਾ, ਉਹਨਾਂ ਦੇ ਮੱਕੀ ਨਾਲ ਚੰਮ ਜ਼ਿਆਦਾ, ਬੱਚੇਦਾਨੀ ਦੇ ਵਿੱਚ ਵੀ ਚੰਮ ਹੋ ਜਾਂਦਾਗਾ, ਵੀ ਇਹ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ।
ਹੂੰ
ਤੇ ਬਾਕੀ ਜਿਹੜੀ ਆਪਾਂ ਫੀਡਾਂ ਪਾਉਣੇ ਆ, ਫੀਡਾਂ ਦੇ ਵਿੱਚ ਵੀ ਇਹਦੇ ਨਾਲ ਸਰਫਾ ਹੁੰਦਾ ਹੈਗਾ, ਬਚਤ ਹੁੰਦੀ ਆ।
ਹੂੰ ਹੂੰ ਬਚਤ ਹੁੰਦੀ ਆ, ਬਚਤ ਹੁੰਦੀ ਆ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।
ਫੋਨ ਨੰਬਰ ਬਾਈ ਹੁਣਾਂ ਦਾ ਬੋਲਣ ਦਾ ਕਾਰਨ ਇਹੀ ਸੀ ਵੀ ਕਈ ਵਾਰੀ ਕਿਸਾਨ ਇੱਕ ਕਿਸਾਨ ਨੂੰ ਆਇਡੈਂਟੀਫਾਈ ਕਰਕੇ ਜੇ ਜਾਣਾ ਚਾਹੁੰਦਾ ਹੋਵੇ, ਫਾਰਮ ਤੇ ਵਿਜ਼ਿਟ ਕਰਨਾ ਚਾਹੁੰਦਾ ਹੋਵੇ ਜਾਂ ਪਰਸਨਲੀ ਗੱਲਬਾਤ ਕਰਕੇ ਪਤਾ ਕਰਨਾ ਹੋਵੇ ਤਾਂ ਕਰ ਸਕਦਾ।
ਹਾਂਜੀ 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 ਹਾਂਜੀ, ਧੰਨਵਾਦ।
ਜਿਉਂਦੇ ਰਹੋ।